ਕਾਨੜਾ ਮਹੱਲਾ ਪੰਜਵਾਂ, ਕਾਨੜਾ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਬਖਸ਼ਿਸ਼ ਕਰਦੇ ਹਨ। ਐਸੀ ਮੰਗ ਗੋਬਿੰਦ ਤੇ, ਸਾਹਿਬ ਕਹਿੰਦੇ ਮੇਰੀ ਪਰਮਾਤਮਾ ਦੇ ਅੱਗੇ ਇੱਕੋ ਹੀ ਮੰਗ ਹੈ। ਟਹਿਲ ਸੰਤਨ ਕੀ ਸੰਗ ਸਾਧੂ ਕਾ, ਹਰ ਨਾਮਾ ਜਪ ਪਰਮ ਗਤੇ, ਕਿ ਮੈਂ ਸੰਗਤਾਂ ਦੀ ਸੇਵਾ ਕਰਦਾ ਰਵਾਂ ਅਤੇ ਗੁਰੂ ਦੀ ਸੰਗਤ ਦੇ ਨਾਲ ਜੁੜਿਆ ਰਵਾਂ ਤਾਂ ਮੇਰਾ ਮਨ ਜਿਹੜਾ ਹੈ ਪਰਮਾਤਮਾ ਦੇ ਨਾਮ ਦੇ ਵਿੱਚ ਰੰਗਿਆ ਰਵੇ, ਇਹੀ ਮੇਰੀ ਮੰਗ ਹੈ। ਰਹਾਉ ਪੂਜਾ ਚਰਨਾ ਠਾਕੁਰ ਸ਼ਰਣਾ, ਮੈਂ ਆਪਣੇ ਪਰਮਾਤਮਾ ਦੀ ਸ਼ਰਨ ਦੇ ਵਿੱਚ ਰਵਾਂ, ਇਹੀ ਮੇਰੇ ਵਾਸਤੇ ਪੂਜਾ ਹੈ। ਸੋਈ ਕੁਸਲ ਜੋ ਪ੍ਰਭ ਜੀ ਕਰਨਾ, ਮੈਂ ਉਹੀ ਕੁਛ ਕਰਾਂ ਜੋ ਪਰਮਾਤਮਾ ਚਾਹੁੰਦਾ ਹੈ, ਮੈਂ ਪਰਮਾਤਮਾ ਦੇ ਹੁਕਮ ਦੇ ਵਿੱਚ ਰਹਿ ਕੇ ਹਰ ਕਾਰਜ ਕਰਾਂ। ਸਫਲ ਹੋਤ ਇਹ ਦੁਰਲਭ ਦੇਹੀ, ਇਹ ਮਨੁੱਖਾ ਜਨਮ ਤਾਂ ਹੀ ਸਫਲ ਹੋ ਸਕਦਾ ਹੈ ਜੇ ਪਰਮਾਤਮਾ ਦੇ ਭਾਣੇ ਵਿੱਚ ਰਹਿ ਕੇ ਜੀਵਨ ਬਤੀਤ ਕੀਤਾ ਜਾਵੇ। ਜਾਂ ਕੋ ਸਤਿਗੁਰ ਮਾਇਆ ਕਰੇ, ਤੇ ਗੁਰੂ ਦੇ ਹੁਕਮ ਦੇ ਵਿੱਚ ਉਹੀ ਚੱਲ ਸਕਦਾ ਹੈ ਜਿਸ ਦੇ ਉੱਤੇ ਪਰਮਾਤਮਾ ਦੀ ਮਿਹਰ ਹੋਵੇ ਤੇ ਜਿਹੜਾ ਉਦਮ ਕਰਦਾ ਹੋਵੇ। ਅਗਿਆਨ ਪਰਮ ਬਿਨਸੇ ਦੁਖ ਡੇਰਾ, ਜਦੋਂ ਗੁਰੂ ਨੇ ਮੈਨੂੰ ਪਰਮਾਤਮਾ ਦੇ ਨਾਲ ਮਿਲਾਇਆ, ਮੇਰੇ ਅੰਦਰੋਂ ਅਗਿਆਨਤਾ ਦਾ ਜਿਹੜਾ ਡੇਰਾ ਬਣਾ ਕੇ, ਭਾਵ ਵਹਿਮਾਂ ਭਰਮਾਂ ਦਾ ਜਿਹੜਾ ਮਹਿਲ ਮੇਰੇ ਮਨ ਦੇ ਵਿੱਚ ਬਣਿਆ ਹੋਇਆ ਸੀ, ਉਸ ਡੇਰੇ ਨੂੰ, ਉਸ ਮਹਿਲ ਨੂੰ ਪਰਮਾਤਮਾ ਨੇ ਤੋੜ ਦਿੱਤਾ ਤੇ ਮੇਰੇ ਮਨ ਦੇ ਅੰਦਰੋਂ ਅਗਿਆਨਤਾ ਦਾ ਹਨੇਰਾ, ਵਹਿਮਾਂ ਭਰਮਾਂ ਦਾ ਡਰ ਦੂਰ ਹੋ ਗਿਆ। ਜਾਂ ਕੈ ਹਿਰਦੈ ਬਸੈ ਗੁਰ ਪੇਰਾ, ਜਿਹਦੇ ਹਿਰਦੇ ਦੇ ਅੰਦਰ ਪਰਮਾਤਮਾ ਵਸ ਜਾਵੇ, ਗੁਰੂ ਦੇ ਸ਼ਬਦ ਰੂਪੀ ਚਰਨ ਪੈ ਜਾਣ, ਉਹਦੇ ਅੰਦਰੋਂ ਹੀ ਵਹਿਮਾਂ ਭਰਮਾਂ ਦਾ ਹਨੇਰਾ ਦੂਰ ਹੋ ਸਕਦਾ ਹੈ। ਸਾਧ ਸੰਗ ਰੰਗ ਪ੍ਰਭ ਧਿਆਇਆ, ਸਤ ਸੰਗਤ ਦੇ ਵਿੱਚ ਹੀ ਪਰਮਾਤਮਾ ਦੇ ਨਾਮ ਦਾ ਰੰਗ ਲੱਗਿਆ ਤੇ ਉਸ ਪਰਮਾਤਮਾ ਨੂੰ ਧਿਆਣਾ ਕੀਤਾ। ਕਹੋ ਨਾਨਕ ਤਿਨ ਪੂਰਾ ਪਾਇਆ, ਦਾਸ ਨਾਨਕ ਆਖਦਾ ਕਿ ਮੈਂ ਪੂਰੇ ਪਰਮਾਤਮਾ ਨੂੰ ਪ੍ਰਾਪਤ ਕਰ ਲਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।